ਟਰੂਡੋ ਅਤੇ ਟਰੰਪ ਦਾ ਹੋਇਆ ਸਮਝੌਤਾ, ਤੀਹ ਦਿਨਾਂ ਤੱਕ ਲੱਗੀ ਟੈਰਿਫ ਉੱਤੇ ਰੋਕ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਹੋਈ ਤਾਜ਼ੀ ਗੱਲਬਾਤ ਤੋਂ ਬਾਅਦ ਤੀਹ ਦਿਨਾਂ ਲਈ ਟੈਰਿਫਾਂ ਉੱਤੇ ਰੋਕ ਲਗਾ ਦਿੱਤੀ ਗਈ ਹੈ। ਦੋਵਾਂ ਦਰਮਿਆਨ ਹੋਏ ਸਮਝੌਤੇ ਵਿੱਚ ਟਰੂਡੋ ਨੇ ਕੈਨੇਡਾ ਤੇ ਅਮਰੀਕਾ ਦੇ ਬਾਰਡਰ ਉੱਤੇ ਸਿਕਿਉਰਿਟੀ ਵਧਾਉਣ ਅਤੇ ਸਖਤਾਈ ਕਰਨ ਦਾ ਵਾਅਦਾ ਕੀਤਾ ਹੈ। ਚੇਤੇ ਰਹੇ ਕਿ ਦੋ ਫਰਵਰੀ ਨੂੰ ਟਰੂਡੋ ਨੇ ਵੀ ਅਮਰੀਕਾ ਉੱਤੇ ਜਵਾਬੀ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਸੀ। ਟਰੂਡੋ ਵੱਲੋਂ ਕੀਤੀ ਗਈ ਧੜੱਲੇਦਾਰ ਸਪੀਚ ਦੌਰਾਨ ਉਹਨਾਂ ਨੇ ਟਰੰਪ ਵੱਲੋਂ ਲਗਾਏ ਜਾ ਰਹੇ ਟੈਰਿਫ ਨੂੰ ਬੇਬੁਨਿਆਦ ਦੱਸਿਆ ਸੀ। ਆਪਣੀ ਸਪੀਚ ਵਿੱਚ ਟਰੂਡੋ ਨੇ ਅਮਰੀਕਨ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਇਹ ਟੈਰਿਫ ਅਮਰੀਕਨ ਵਾਸੀਆਂ ਨੂੰ ਬੇਰੁਜ਼ਗਾਰ ਕਰ ਦੇਣਗੇ ਅਤੇ ਅਮਰੀਕਾ ਵਿੱਚ ਮਹਿੰਗਾਈ ਵੱਧ ਜਾਵੇਗੀ। ਅਮਰੀਕਾ ਵਿੱਚ ਚੱਲਦੀਆਂ ਕਾਰਾਂ ਦੀਆਂ ਫੈਕਟਰੀਆਂ ਬੰਦ ਹੋ ਜਾਣਗੀਆਂ, ਕਿਉਂਕਿ ਕਾਰਾਂ ਦੇ ਬਹੁਤ ਸਾਰੇ ਪਾਰਟ ਕੈਨੇਡਾ ਵਿੱਚ ਬਣ ਕੇ ਆਉਂਦੇ ਹਨ। ਅਮਰੀਕਾ ਵਿੱਚ ਪੈਟਰੋਲ ਵੀ ਮਹਿੰਗਾ ਹੋ ਜਾਵੇਗਾ। ਪਿਛਲੇ ਇਤਿਹਾਸ ਨੂੰ ਫਰੋਲਦਿਆਂ ਹੋਇਆਂ ਟਰੂਡੋ ਨੇ ਅਮਰੀਕਨ ਵਾਸੀਆਂ ਨੂੰ ਯਾਦ ਕਰਵਾਇਆ ਸੀ ਕਿ ਕੈਨੇਡਾ ਹਮੇਸ਼ਾ ਹੀ ਬੁਰੇ ਵਕਤ ਦੌਰਾਨ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਅਮਰੀਕਾ ਤੇ ਕੈਨੇਡਾ ਦੀ ਦੋਸਤੀ ਦੀ ਮਿਸਾਲ ਸਾਰੀ ਦੁਨੀਆ ਦਿੰਦੀ ਸੀ, ਜਿਸ ਨੂੰ ਕਿ ਡੋਨਲਡ ਟਰੰਪ ਨੇ ਬਿਨਾਂ ਮਤਲਬ ਹੀ ਖਤਮ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਟਰੂਡੋ ਦੀ ਇਸ ਸਪੀਚ ਤੋਂ ਬਾਅਦ ਕੈਨੇਡੀਅਨ ਲੋਕਾਂ ਨੇ ਟਰੂਡੋ ਦੇ ਇਸ ਸਟੈਂਡ ਦੀ ਸ਼ਲਾਘਾ ਕੀਤੀ ਸੀ। ਪੀਸੀ ਪਾਰਟੀ ਦੇ ਲੀਡਰ ਪੀਅਰ ਪੋਲੀਵਰ ਅਤੇ ਬਾਕੀ ਪ੍ਰੋਵਿੰਸਾਂ ਦੇ ਲੀਡਰਾਂ ਨੇ ਵੀ ਸਾਰੇ ਕੈਨੇਡੀਅਨ ਲੋਕਾਂ ਅਤੇ ਦੂਸਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਅਮਰੀਕਾ ਦੇ ਖਿਲਾਫ ਡਟ ਜਾਣ ਦਾ ਸੰਦੇਸ਼ ਦਿੱਤਾ ਸੀ। ਨਵੇਂ ਹੋਏ ਸਮਝੌਤੇ ਦੌਰਾਨ ਟਰੂਡੋ ਨੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਸਿਕਿਉਰਿਟੀ ਦਾ ਪਲਾਨ ਪੇਸ਼ ਕੀਤਾ ਹੈ। ਇਸ ਦੇ ਅਨੁਸਾਰ ਦਸ ਹਜ਼ਾਰ ਸਿਕਿਉਰਿਟੀ ਅਫਸਰ ਬਾਰਡਰ ਦੀ ਸੁਰੱਖਿਆ ਕਰਨਗੇ। ਇਹ ਅਫਸਰ ਅਮਰੀਕਨ ਸਿਕਿਉਰਿਟੀ ਨਾਲ ਮਿਲ ਕੇ ਬਾਰਡਰ ਤੋਂ ਗੈਰ ਕਾਨੂੰਨੀ ਡਰੱਗ ਅਤੇ ਰਿਫਿਊਜੀਆਂ ਨੂੰ ਰੋਕਣ ਅਤੇ ਫੜਨ ਦੀ ਭੂਮਿਕਾ ਨਿਭਾਉਣਗੇ। ਦੂਜੇ ਪਾਸੇ ਟਰੰਪ ਦਾ ਕਹਿਣਾ ਹੈ ਕਿ ਬੇਸ਼ੱਕ ਹਾਲ ਦੀ ਘੜੀ ਉਹਨਾਂ ਨੇ ਟੈਰਿਫਾਂ ਉੱਤੇ ਰੋਕ ਲਗਾ ਦਿੱਤੀ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਉਹ ਕੈਨੇਡਾ ਤੋਂ ਆਪਣੀਆਂ ਹੋਰ ਮੰਗਾਂ ਵੀ ਮਨਵਾਉਣਗੇ। ਇਸ ਤੋਂ ਪਹਿਲਾਂ ਟਰੰਪ ਨੇ ਮੈਕਸੀਕੋ ਨਾਲ ਵੀ ਸਮਝੌਤਾ ਕਰ ਲਿਆ ਸੀ ਅਤੇ ਤੀਹ ਦਿਨਾਂ ਤੱਕ ਟੈਰਿਫਾਂ ਨੂੰ ਟਾਲ ਦਿੱਤਾ ਸੀ। ਮੈਕਸੀਕੋ ਨੇ ਵੀ ਬਾਰਡਰ ਪਾਰ ਕਰਦੀ ਗੈਰ ਕਾਨੂੰਨੀ ਡਰੱਗ ਅਤੇ ਰਿਫਿਊਜੀਆਂ ਦੀ ਰੋਕਥਾਮ ਦਾ ਵਾਅਦਾ ਕੀਤਾ ਹੈ।